ਅੱਜ ਤੁਹਾਨੂੰ ਮਿਲਾਉਂਦੇ ਆ ਰਾਜਾ ਸਹੋਤਾ ਦੇ ਨਾਲ, ਜਿਹੜੇ ਸੋਸ਼ਲ ਮੀਡੀਆ ਸਟਾਰ ਆ ਔਰ ਸੋਸ਼ਲ ਮੀਡੀਆ ਤੇ ਫੇਮਸ ਹੈਗੇ ਆ, ਨਾਨ ਵੈਜ ਖਾਣ ਦੇ ਜਿਹੜੇ ਫੇਮਸ ਆ ਉਹ। ਇਹ ਰਾਜਾ ਸਹੋਤਾ ਜਿਹੜੇ ਆ ਫੇਮਸ ਆ ਨਾਨ ਵੈਜ ਖਾਣ 'ਚ, ਕਿਉਂਕਿ ਇਹਨਾਂ ਨੇ ਜਿਹੜਾ ਨਾਨ ਵੈਜ ਦੀਆਂ ਜਿਹੜੀਆਂ ਆਪਣੀ ਵੀਡੀਓ ਹੈ ਬੰਬੇ ਜਾ ਕੇ ਬਣਾਈਆਂ, ਮਹਾਰਾਸ਼ਟਰ 'ਚ ਜਾ ਕੇ ਬਣਾਈਆਂ ਔਰ ਵੱਖਰੇ ਵੱਖਰੇ ਸ਼ਹਿਰਾਂ 'ਚ ਜਾ ਕੇ ਇਹਨਾਂ ਦੀ ਜਿਹੜੀਆਂ ਜਿੰਨੀਆਂ ਵੀਡੀਓ ਵਾ ਉਹ ਇਹਨਾਂ ਦੀ ਨਾਨ ਵੈਜ ਤੇ ਹੀ ਹੈ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਨਾਨ ਵੈਜ ਤੇ ਹੀ ਕਿਉਂ ਬਣਾਈਆਂ ਜਾਂਦੇ ਸਭ ਕੁਝ ਤੁਹਾਡਾ? ਨਾਨ ਵੈਜ ਦੀਆਂ ਵੀਡੀਓ ਕਿਉਂ ਤੁਹਾਡੀਆਂ ਸ਼ੁਰੂ ਹੁੰਦੀਆਂ ਸਾਰੀਆਂ ਹੀ?
ਹਾਂਜੀ ਭਾਜੀ। ਭਾਜੀ, ਨੌਨ ਵੈਜ ਦੀਆਂ ਵੀਡੀਓ ਮੈਂ ਕਾਫੀ 4-5 ਸਾਲ ਪਹਿਲੇ ਵੀ ਬਣਾਉਂਦਾ ਰਿਹਾ ਸੀ ਟਿਕਟੌਕ ਦੇ ਟਾਈਮ ਤੇ। ਟਿਕਟੌਕ ਦੇ ਟਾਈਮ ਤੇ ਬੰਦ ਹੋਣ ਤੋਂ ਬਾਅਦ ਮੈਂ ਉਸ ਤੋਂ ਬਾਅਦ ਵੀਡੀਓ ਬਣਾਉਣੀਆਂ ਬੰਦ ਕਰਤੀਆਂ ਤੇ ਫਿਰ ਮੈਨੂੰ 2-3 ਹੀ ਮਹੀਨੇ ਹੋਏ ਆ ਵੀਡੀਓ ਬਣਾਉਂਦੇ ਹੋਏ।
ਦੇਖਿਆ ਗਿਆ ਮੈਂ ਵੀ ਵੀਡੀਓ ਦੇਖੀਆਂ ਤੁਹਾਡੀਆਂ ਜਿਹੜੀਆਂ ਬੰਬੇ ਦੇ ਵਿੱਚ ਵੀ ਜਾ ਕੇ ਤੁਸੀਂ ਸ਼ੂਟ ਕੀਤੀਆਂ, ਹੋਰ ਵੀ ਸ਼ਹਿਰਾਂ 'ਚ ਸ਼ੂਟ ਕੀਤੀਆਂ। ਐਡੀ ਐਡੀ ਦੂਰ ਦੂਰ ਜਾ ਕੇ ਚਿਕਨ, ਜਿਹੜਾ ਚਿਕਨ ਖਾਣਾ ਕਿ ਵੈਸੇ ਹੀ ਸਵਾਦ ਉੱਥੋਂ ਦਾ ਦੇਖਣ ਜਾਂਦੇ, ਕੀ ਕਰਦੇ ਹੋ?
ਨਹੀਂ ਭਾਜੀ, ਜਿਹੜਾ ਨਾ ਆਪਣੇ ਨਾ ਮਤਲਬ ਦੋਸਤ ਜਿੱਦਾਂ ਕਹਿ ਦਿੰਦੇ ਆ, ਆਪਣੇ ਦੋਸਤ ਭੈਣ ਭਰਾ ਬਣੇ ਦੇ ਆਪਣੇ ਟਿਕਟੌਕ ਦੇ ਹੀ ਟਾਈਮ ਦੇ। ਕਹਿੰਦੇ ਨੇ ਸੋਸ਼ਲ ਮੀਡੀਆ, ਮਤਲਬ ਕਈ ਵਾਰੀ ਲੋਕ ਕਹਿ ਦਿੰਦੇ ਵੀ ਸੋਸ਼ਲ ਮੀਡੀਆ ਕੁਝ ਨਹੀਂ ਦਿੰਦਾ। ਸੋਸ਼ਲ ਮੀਡੀਆ ਬਹੁਤ ਕੁਝ ਦਿੰਦਾ ਤੁਹਾਨੂੰ। ਇਦਾਂ ਦੇ ਭੈਣ ਭਰਾ ਮਿਲ ਜਾਣਗੇ, ਯਾਰ ਦੋਸਤ ਮਿਲ ਜਾਂਦੇ ਆ ਜਿਹੜੇ ਤੁਹਾਡੇ ਨਾਲ ਲਾਈਫ ਟਾਈਮ ਚੱਲਦੇ ਰਹਿਣਗੇ ਤੁਹਾਡੇ ਨਾਲ। ਮਤਲਬ ਕੁਝ ਲੋਕ ਹੁੰਦੇ ਆ ਵੀ ਤੁਹਾਡੇ ਨਾਲ 2-4 ਮਹੀਨੇ ਜੁੜੇ ਤੁਹਾਨੂੰ ਰਹਿੰਦੇ, ਕੁਝ ਲੋਕ ਇਦਾਂ ਦੇ ਜੁੜ ਜਾਂਦੇ ਤੁਹਾਡੇ ਨਾਲ ਜੋ ਚੱਲਦੇ ਜਾਂਦੇ ਆ, ਚੱਲਦੇ ਜਾਂਦੇ ਆ। ਜਿਹੜੇ ਬੰਬੇ ਦੇ ਸਾਡੇ ਨਾਲ ਲੋਕ ਜੁੜੇ ਨੇ ਨਾ, ਮਤਲਬ ਆਪਣਾ ਕਾਫੀ ਪ੍ਰੇਮ ਉਹਨਾਂ ਨਾਲ।
ਉਹ ਬੁਲਾਉਂਦੇ ਫਿਰ ਤੁਹਾਨੂੰ ਉੱਥੇ?
ਉਹ ਮੈਨੂੰ ਬੁਲਾਉਂਦੇ ਵੀ ਆ ਤੇ ਜਦੋਂ ਦਿਲ ਕਰਦਾ ਉਹ ਸਾਡੇ ਕੋਲ ਆਉਂਦੇ ਵੀ ਆ ਦੀਨਾਨਗਰ।
ਕੌਣ ਹੈਗੇ ਬੰਦੇ? ਮੈਂ ਦੇਖਿਆ ਇੱਕ ਵੱਖਰੇ ਜਿਹੇ।
ਇੱਕ ਬੰਦਾ ਨਾ ਮਤਲਬ ਵਰਲਡ ਲੈਵਲ ਦੇ ਫੇਮਸ ਬੰਦਾ ਹੈ। ਇੱਕ ਛੋਟੇ ਸ਼ਹਿਰ 'ਚ ਰਹਿੰਦੇ ਆ, ਮਤਲਬ ਇੱਕ ਛੋਟੇ ਜਿਹੇ ਬੰਬੇ ਤੱਕ ਪਹੁੰਚ ਰੱਖੀ ਦੀ ਹੈ ਭਾਜੀ।
ਫਿਰ ਇਹ ਜਿਹੜਾ ਤੁਹਾਨੂੰ ਕਹਿੰਦੇ ਵੀ ਚਿਕਨ ਚੁਕਨ ਖਾਣ ਚ ਬਹੁਤ ਤੁਸੀਂ ਫੇਮਸ ਹੈਗੇ ਆ ਨਾ, ਸ਼ੁਰੂ ਤੋਂ ਆਦਤ ਪਈ ਦੀ ਕਿ ਮਤਲਬ ਸੋਸ਼ਲ ਮੀਡੀਆ ਕਰਕੇ ਤੁਸੀਂ ਵੀਡੀਓ ਬਣਾਉਂਦੇ ਹੋ?
ਹਾਂਜੀ। ਨਹੀਂ ਭਾਜੀ, ਚਿਕਨ ਨੌਨ ਵੈਜ ਤੇ ਬਚਪਨ ਤੋਂ ਖਾਂਦੇ ਆਉਂਦੇ ਆ, ਕਿਉਂ ਫੈਮਿਲੀ ਨੌਨ ਵੈਜ ਖਾਂਦੀ ਆ ਤੇ ਵੈਸੇ ਅਸੀਂ ਵੀ ਖਾਂਦੇ ਆਂਦੇ। ਉਦੋਂ ਥੋੜਾ ਘੱਟ ਖਾਈਦਾ ਸੀ, ਹੁਣ ਵੀਡੀਓ ਦੇ ਚੱਕਰ ਤੇ ਜ਼ਿਆਦਾ ਖਾ ਲਈਦਾ। ਭਾਜੀ, ਪ੍ਰੋਫੈਸ਼ਨਲ ਮਤਲਬ ਸਾਡੇ ਪੰਜਾਬ 'ਚ ਕਹਿ ਲਓ ਵੀ ਮਤਲਬ ਨੌਨ ਵੈਜ ਦੀ ਵੀਡੀਓ ਕੋਈ ਨਹੀਂ ਬਣਾਉਂਦਾ ਮੇਰੇ ਤੋਂ ਇਲਾਵਾ। ਹਾਂ, ਬਣਾਉਂਦੇ ਆ ਕਈ ਵਾਰੀ, ਕੋਈ ਕੋਈ ਵੀਡੀਓ ਦੇਖਣ ਨੂੰ ਤੁਹਾਨੂੰ ਮਿਲੇਗੀ, ਪਰ ਜ਼ਿਆਦਾਤਰ ਡੇਲੀ ਨੌਨ ਵੈਜ ਦੀਆਂ ਮੇਰੀ ਹੀ ਵੀਡੀਓ ਮਿਲਦੀ ਹੈ।
ਦੇਖਿਆ ਕਦੇ ਵੱਡੇ ਥਾਲ ਵੀ ਰੱਖੇ ਤੇ ਤੁਸੀਂ ਸਾਰੇ ਹੀ ਫਿਰ ਖਾਣੇ ਪੈਂਦੇ ਕਿਸੇ ਵੇਲੇ?
ਹਾਂਜੀ, ਸਾਰਾ ਖਾ ਲਈਦਾ ਜੀ।
ਕਦੀ ਆਈਡੀਆ ਲਾਇਆ ਵੀ ਕਿੰਨੇ ਕਿਲੋ ਖਾ ਲੈਂਦੇ ਤੁਸੀਂ?
2-2.5 ਕਿਲੋ ਦੇ ਚਿਕਨ ਖਾ ਹੀ ਲਈਦਾ।
ਇੱਕ ਵਾਰੀ ਦੇ ਵਿੱਚ?
ਇੱਕ ਵਾਰੀ ਦੇ ਵਿੱਚ 2-2.5 ਕਿਲੋ ਚਿਕਨ, ਮੰਨ ਲਓ ਕੋਈ 10-12 ਫੁਲਕੇ ਵੀ ਖਾਣੇ ਪੈਂਦੇ ਆ ਤੇ ਨਾਲ ਫਿਰ ਕੋਈ ਸਲਾਦ ਲੈ ਲਓ, ਲਟਰਮ ਪਟਰਮ ਉਹ ਵੀ ਖਾ ਜੀਦਾ।
ਜਦੋਂ ਘਰ ਬਣਾਉਂਦੇ ਫਿਰ ਘਰ ਕਿੰਨਾ ਕੁ ਬਣਾਉਂਦੇ ਹੋ ਜੀ, ਘਰ ਲੈਂਦੇ ਫਿਰ?
ਨਾਨ ਵੈਜ ਮੈਂ ਡੇਲੀ ਖਾਣਾ, ਕਿਉਂ ਵੀਡੀਓ ਡੇਲੀ ਪੋਸਟ ਹੋਣੀ, ਨਾਨ ਵੈਜ ਵੀ ਡੇਲੀ ਚੱਲੇਗਾ।
ਦੇਖਿਆ ਜਾਏ ਤਾਂ ਭਾਜੀ, ਤੁਹਾਡੀ ਵੀਡੀਓ ਦੇ ਵਿੱਚ ਤੁਸੀਂ ਆਵਾਜ਼ਾਂ ਹੀ ਮਾਰਦੇ ਲੋਕਾਂ ਨੂੰ। ਉਹ ਕੌਣ ਲੋਕ ਹੈ ਜਿਨ੍ਹਾਂ ਨੂੰ ਆਵਾਜ਼ਾਂ ਮਾਰਦੇ? ਕਿ ਆਪਣੇ ਬੰਦਿਆਂ ਦੀ ਆਵਾਜ਼ਾਂ ਮਾਰਦੇ ਨੇ?
ਨਹੀਂ ਭਾਜੀ, ਉਹ ਆਪਣੇ ਬੰਦੇ ਨਹੀਂ। ਹਰ ਬੰਦਾ ਮਤਲਬ ਕੋਈ ਸਾਨੂੰ ਕੈਨੇਡਾ ਤੋਂ ਮੁੰਡੇ ਮੈਸੇਜ ਕਰਦੇ ਆ, ਕੋਈ ਅਮਰੀਕਾ ਤੋਂ ਕਰਦੇ ਆ, ਕੋਈ ਗੁਰਦਾਸਪੁਰ ਤੋਂ ਕਰਨ ਡਿਆ, ਕੋਈ ਪਠਾਨਕੋਟ ਤੇ ਕਰਨ ਡਿਆ। ਉਹ ਭਾਜੀ ਬਸ ਇੱਕੋ ਗੱਲ ਕਹਿ ਦਿੰਦੇ ਆ, ਭਾਜੀ ਸਾਡਾ ਨਾਂ ਲਾ ਕੇ ਵੀਡੀਓ ਬਣਾ ਦਿਓ, ਤੇ ਆਪਾਂ ਵੀਡੀਓ ਬਣਾਈ ਦੀ ਵੀ ਆ। ਕਿਉਂ ਉਹਨਾਂ ਲੋਕਾਂ ਦੀ ਵਜ੍ਹਾ ਨਾਲ, ਉਹਨਾਂ ਭੈਣ ਭਰਾਵਾਂ ਦੀ ਵਜ੍ਹਾ ਨਾਲ ਇੱਥੇ ਤੱਕ ਪਹੁੰਚੇ।
ਕੀ ਫਾਇਦਾ ਮਿਲਦਾ ਉਹਨਾਂ ਨੂੰ?
ਜੇ ਉਹਨਾਂ ਨੂੰ ਮਾਨ ਸਨਮਾਨ ਨਾ ਕਰਾਂਗੇ ਤੇ ਸਾਡੇ ਵਾਸਤੇ ਵੀ ਗਲਤ ਆ। ਜੇ ਕੋਈ ਮੈਨੂੰ
ਫਾਇਦਾ ਮਿਲਦਾ ਕੋਈ ਮਿਲਦਾ ਉਹਨਾਂ ਨੂੰ ਆਵਾਜ਼ ਦੇਣ ਦਾ ਕੁਝ ਫਾਇਦਾ ਤੇ ਉਹਨੂੰ ਮਿਲਦਾ ਹੈਗਾ ਉਹਨਾਂ ਨੂੰ ਕੋਈ ਨਾ ਕੋਈ।
ਜਦੋਂ ਭਾਜੀ ਉਸ ਬੰਦੇ ਦਾ ਨਾਂ ਲੈ ਕੇ ਆਵਾਜ਼ ਮਾਰੀ ਦੀ ਆ, ਓਏ ਕਰਨ, ਓਏ ਵਿਸ਼ਾਲ, ਭਾਜੀ ਉਹਨਾਂ ਨੂੰ ਖੁਸ਼ੀ ਮਿਲਦੀ ਆ ਤੇ ਸਾਨੂੰ ਵੀ ਉਹਨਾਂ ਦੀ ਨਾਂ ਲੈ ਕੇ ਸਾਨੂੰ ਵੀ ਖੁਸ਼ੀ ਮਿਲਦੀ ਹੈ, ਕਿਉਂਕਿ ਸਾਡੇ ਉਹ ਭਰਾ ਨੇ।
ਕਦੀ ਏਦਾਂ ਵੀ ਹੋਇਆ ਵੀ ਕਿਸੇ ਦਾ ਨਾਮ ਤੁਸੀਂ ਲੈ ਲਿਆ ਤੇ ਉਹਨੇ ਗੁੱਸਾ ਕਰ ਲਿਆ?
ਨਹੀਂ ਨਹੀਂ ਨਹੀਂ, ਏਦਾਂ ਕਦੀ ਨਹੀਂ ਹੋਇਆ। ਜਦੋਂ ਵੀ ਅਸੀਂ ਕਿਸੇ ਦਾ ਨਾਂ ਲੈਂਦੇ ਨਾ, ਉਹ ਬੰਦਾ ਇਨਬਾਕਸ 'ਚ ਮੈਸੇਜ ਕਰਦਾ, ਪਹਿਲੇ ਇੰਸਟਾਗ੍ਰਾਮ ਦੇ ਇਨਬਾਕਸ 'ਚ ਮੈਸੇਜ ਕਰੇਗਾ, 2-4 ਦਿਨ ਉਹ ਕਰਦਾ ਰਹਿੰਦਾ। ਕਈ ਵਾਰੀ ਮੇਰੇ ਕੋਲ ਨਹੀਂ ਪੜਿਆ ਜਾਂਦਾ, ਮੈਸੇਜ ਬੜੇ ਜ਼ਿਆਦਾ ਆਏ ਦੇ ਹੁੰਦੇ ਆ, ਤੇ ਫਿਰ ਮੈਂ ਉਹ ਨਾਂ ਚੁੱਕਣਾ, ਫਿਰ ਉਸ ਨਾਂ ਤੇ ਵੀਡੀਓ ਬਣਾਉਣਾ, ਫਿਰ ਉਹ ਦੁਬਾਰਾ ਮੈਨੂੰ ਰਿਪਲਾਈ ਕਰਦਾ ਵੀ ਭਾਜੀ ਤੁਹਾਡਾ ਬਹੁਤ ਧੰਨਵਾਦ ਵੀ ਤੁਸੀਂ ਮੇਰਾ ਨਾਂ ਲੈ ਕੇ ਵੀਡੀਓ ਬਣਾਈ।
ਇਹ ਬਟਾਲੇ ਦੇ ਲੋਕ ਆ, ਗੁਰਦਾਸਪੁਰ ਦੇ ਲੋਕ?
ਨਹੀਂ ਭਾਜੀ, ਇਹ ਗੁਰਦਾਸਪੁਰ, ਬਟਾਲਾ ਮਤਲਬ ਕੋਈ ਨਹੀਂ, ਬੰਬੇ ਤੋਂ ਵੀ ਨਾਂ ਆਉਂਦੇ ਆ, ਕੈਨੇਡਾ ਤੋਂ ਵੀ ਆਉਂਦੇ ਆ ਮੁੰਡੇ ਜਿਹੜੇ ਆਪਣੇ ਬਾਹਰ ਬੈਠੇ ਦੇ ਭਰਾ ਕੈਨੇਡਾ, ਅਮਰੀਕਾ, ਉਹ ਵੀ ਮੈਸੇਜ ਕਰਦੇ ਵੀ ਭਾਈ ਸਾਡਾ ਨਾਂ ਲੈ ਕੇ ਵੀਡੀਓ ਪਾਓ।
ਇੱਕ ਨੌਨ ਵੈਜ ਤੁਹਾਡੇ ਖਾਣ ਦਾ ਜਿਹੜਾ ਬਾਹਰਲੇ ਮੁਲਕਾਂ 'ਚ ਵੀ ਜਾ ਕੇ ਤੁਸੀਂ ਫੇਮਸ ਹੋ ਗਏ ਦੇ ਹੋ।
ਹਾਂਜੀ ਹਾਂਜੀ ਹਾਂਜੀ, ਬਾਹਰ ਕੈਨੇਡਾ, ਅਮਰੀਕਾ, ਮਤਲਬ ਹਰ ਇੱਕ ਬਾਹਰਲੀ ਕੰਟਰੀ ਤੇ ਨਾਂ ਚੱਲਦੇ, ਤੇ ਉਹ ਫਿਰ ਉਹ ਕਹਿੰਦੇ ਆ ਭਾਜੀ ਸਾਡਾ ਨਾਂ ਲਾ ਕੇ ਵੀਡੀਓ ਬਣਾਓ।
ਕਦੀ ਕਦੀ ਏਦਾਂ ਵੀ ਹੋਇਆ ਵੀ ਤੁਹਾਨੂੰ ਬਾਹਰਲੇ ਮੁਲਕ ਸੱਦਿਆ ਹੋਇਆ ਵੀ ਸਾਡੇ ਕੋਲ ਵੀ ਆਣ ਕੇ ਵੀਡੀਓ ਤਿਆਰ ਕਰੋ?
ਭਾਈ ਨਹੀਂ, ਏਦਾਂ ਤੇ ਨਹੀਂ ਕਦੀ ਹੋਇਆ, ਬਸ ਉਹ ਮੈਸੇਜ ਕਰਦੇ ਵੀ ਭਾਈ ਸਾਡਾ ਨਾਂ ਲੈ ਕੇ ਵੀਡੀਓ ਬਣਾ ਦਿਓ ਇੱਕ।
ਤੁਸੀਂ ਟਿਕਟੌਕ ਤੋਂ ਅੱਜ ਇੰਸਟਾਗ੍ਰਾਮ ਤੇ ਆ ਗਏ ਦੇ ਹੋ, ਕਿਸ ਤਰ੍ਹਾਂ ਇੱਧਰ ਨੂੰ ਆਏ ਇਹ ਸਾਨੂੰ ਮਾੜਾ ਜਿਹਾ ਦੱਸ ਦਿਓ।
ਭਾਜੀ ਮੈਨੂੰ ਨਾ ਪਹਿਲੇ ਤੇ ਮੈਂ ਵੈਸੇ ਹੀ ਰੀਲਾਂ ਬਣਾਉਂਦਾ ਰਿਹਾ ਸੀ, ਗਾਣਿਆਂ ਤੇ ਬਣਾ ਲਿਆ, ਚਲੋ ਜੀ ਠੀਕ ਹੈ ਜੀ, ਇੱਕ ਟਾਈਮ ਪਾਸ ਵਾਸਤੇ। ਤੇ ਅਚਾਨਕ ਹੀ ਮੈਂ ਕਿਹਾ ਯਾਰ ਲੋਕ ਵੀਡੀਓ ਦੇਖਦੇ ਆ, ਕਿਉਂ ਨਾ ਅਸੀਂ ਵੀ ਕੁਝ ਕਰਕੇ ਦੱਸੀਏ। ਆਪਾਂ ਫਿਰ ਇੱਕ ਨਵਾਂ ਕੰਟੈਂਟ ਫੜ ਲਿਆ ਨੌਨ ਵੈਜ ਵਾਲਾ। ਉਸ ਤੋਂ ਬਾਅਦ ਵੀ ਰੀਲਾਂ ਪਾਉਂਦੇ ਗਏ, ਰੀਲਾਂ ਵਾਇਰਲ ਹੁੰਦੀਆਂ, ਹੁਣ ਤੁਹਾਡੇ ਸਾਹਮਣੇ ਹੀ ਆ।
ਚਲੋ ਇਹ ਤਾਂ ਤੁਸੀਂ ਲੋਕਾਂ ਨੂੰ ਖੁਸ਼ ਵੀ ਰੱਖਦੇ ਹੋ, ਲੋਕਾਂ ਨੂੰ ਤੰਦਰੁਸਤ ਵੀ ਰੱਖਦੇ ਹੋ।
ਹਾਂਜੀ।
ਜਿਹੜੇ ਨੌਜਵਾਨ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਛੱਡੋ, ਹੁਣ ਸਾਡੀ ਵੀਡੀਓ ਹਰ ਇੱਕ ਖਾਣ ਪੀਣ ਵਾਸਤੇ ਨੇ, ਅਸੀਂ ਗਲਤ ਚੀਜ਼ ਨੂੰ ਨਹੀਂ ਪ੍ਰਮੋਟ ਕਰਦੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਰਾਵਾਂ ਨੂੰ, ਜਿਮ ਲਵਰ ਹੈ ਜਿਹੜੇ ਵੀ, ਨੌਨ ਵੈਜ ਖਾਣ, ਆਪਣੀ ਸਿਹਤ ਬਣਾਉਣ।
ਤੁਸੀਂ
ਦਾਰਾ ਸਿੰਘ ਨੇ ਵੀ ਇੱਕ ਗੱਲ ਕਹੀ ਨਾ, ਖਾਧੀਆਂ ਖੁਰਾਕਾਂ ਹੀ ਕੰਮ ਕਰਦੀ ਹੈ।
ਉਹੀ ਨਾ ਪੁਰਾਣੀਆਂ ਖੁਰਾਕਾਂ ਜਿਨ੍ਹਾਂ ਨੇ ਖਾਧੀਆਂ, ਹਾਲੇ ਤੱਕ ਵੀ ਬੰਦੇ ਕਾਇਮ ਬੈਠੇ ਆ।
ਹਾਂਜੀ।
ਤਾਂ ਕਰਕੇ ਪੁਰਾਣੇ ਬਜ਼ੁਰਗ ਵੀ ਕਹਿੰਦੇ ਵੀ ਖੁਸ਼ ਰਹੋ, ਉਹ ਖੁਸ਼ ਰਹਿਣ ਵਾਲਾ ਜਿਹੜਾ ਕੰਮ ਹੈ ਉਹ ਤੁਸੀਂ ਕਰਾ ਰਹੇ ਹੋ ਵੀ ਤੁਸੀਂ ਲੋਕਾਂ ਨੂੰ ਖੁਸ਼ ਰੱਖਦੇ ਪਏ ਹੋ।
ਹਾਂਜੀ, ਆਪਣੀ ਸਿਹਤ ਨੂੰ ਵੀ ਕਾਇਮ ਰੱਖਣਾ ਨਾ।
ਮੈਂ ਸੋਸ਼ਲ ਮੀਡੀਆ ਦੇ ਨਾਲ ਨਾਲ ਲੋਕਾਂ ਦਾ ਤੰਦਰੁਸਤ ਵੀ ਰੱਖਣ ਦੇ।
ਹਾਂਜੀ।
ਇਹ ਸੁਣਿਆ ਤੁਸੀਂ ਰਾਜਾ ਸਹੋਤਾ ਜੀ ਨੂੰ, ਉਹਨਾਂ ਨੇ ਕਿਹਾ ਵੀ ਜਿਹੜੇ ਲੋਕਾਂ ਨੂੰ ਖੁਸ਼ ਰੱਖਣ ਵਾਸਤੇ ਹੀ ਉਹਨਾਂ ਦਾ ਜਿਹੜਾ ਕੰਮ ਹੈ, ਕਿਉਂਕਿ ਲੋਕੀ ਜਿਹੜੇ ਖੁਸ਼ ਰਹਿਣਗੇ ਉਹ ਤੰਦਰੁਸਤ ਵੀ ਰਹਿਣਗੇ। ਔਰ ਇਹਨਾਂ ਦਾ ਜਿਹੜਾ ਖੁਸ਼ੀ ਦਾ ਤਰੀਕਾ ਵਾ ਉਹ ਖਾਣ ਪੀਣ ਨਾਲ ਲਿੰਕਡ ਹੈ, ਕਿਉਂਕਿ ਇਹਨਾਂ ਨੇ ਜਿਹੜਾ ਵਾ ਇੱਕ ਚਿਕਨ ਖਾਣ ਦੀ ਵੀਡੀਓ ਮੁੱਖ ਨਹੀਂ ਬੰਬੇ ਜਾ ਕੇ, ਮਹਾਰਾਸ਼ਟਰ 'ਚ ਜਾ ਕੇ, ਬਾਕੀ ਸ਼ਹਿਰਾਂ 'ਚ ਜਾ ਕੇ ਜਿਹੜੀਆਂ ਖਾਣ ਦੀਆਂ ਹੀ ਵੀਡੀਓ ਜਿਹੜੀਆਂ ਤਿਆਰ ਕੀਤੀਆਂ ਔਰ ਬਹੁਤ ਜ਼ਿਆਦਾ ਫੇਮਸ ਹੈ ਹਾਸੇ ਕਲਾਕਾਰ ਦੇ ਵਿੱਚ।